Hello friends, welcome to Dhindsa Vlogs. I am Kulveer Singh. ਤੇ ਹੁਣ ਗੱਲ ਕਰਾਂਗੇ ਡੋਨਲਡ ਟਰੰਪ ਬਾਰੇ, ਜੋ ਡੇਲੀ ਕਹਿੰਦੇ ਨੇ ਕਿ ਟੈਕਸ ਲਗਾ ਦਿੱਤਾ, ਅਸੀਂ ਲਗਾ ਦੇਣਾ ਹੈਗਾ, ਕਦੇ ਉਹਨੂੰ ਰੋਕ ਦਿੰਦੇ ਨੇ। ਤੇ ਇਸ ਤਰ੍ਹਾਂ ਕਾਫੀ ਚੀਜ਼ਾਂ ਚੱਲ ਰਹੀਆਂ ਨੇ। ਤੇ ਹੁਣ ਜਲਦੀ ਜਲਦੀ ਦੇਖਾਂਗੇ ਕਿ ਟਰੰਪ ਦੇ ਆਉਣ ਨਾਲ ਅਮਰੀਕਾ ਦੇ ਵਿੱਚ ਜਾਂ ਫਿਰ ਕੈਨੇਡਾ ਦੇ ਵਿੱਚ ਜਾਂ ਫਿਰ ਦੁਨੀਆ ਦੇ ਵਿੱਚ ਕੀ ਪ੍ਰੋਬਲਮਸ ਆ ਸਕਦੀਆਂ ਨੇ। ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਦੂਸਰੀ ਵੀਡੀਓਜ਼ ਵੀ ਜ਼ਰੂਰ ਦੇਖਿਓ। ਇੱਕ ਮੈਂ ਰੀਸੈਂਟ ਬਣਾਈ ਹੈ, ਜਿਸ ਦੇ ਵਿੱਚ ਨਵੇਂ ਪ੍ਰਧਾਨ ਮੰਤਰੀ ਆਉਣ ਨਾਲ ਕੀ ਕੀ ਚੀਜ਼ਾਂ ਚੇਂਜ ਹੋ ਸਕਦੀਆਂ ਨੇ, ਉਹਦੇ ਕੀ ਵਾਅਦੇ ਨੇਗੇ, ਉਹ ਵੀ ਮੈਂ ਡਿਸਕਸ ਕੀਤੇ ਨੇ। ਤੇ ਹੁਣ without wasting any time, let's start the vlog. ਤੇ ਇਸ ਦੇ ਵਿੱਚ ਡੋਨਲਡ ਟਰੰਪ ਜੋ ਹੈਗੇ ਸੀਗੇ, ਪ੍ਰੈਜ਼ੀਡੈਂਟ ਬਣੇ ਨੇਗੇ USA ਦੇ, ਤਾਂ ਉਹ ਜਦੋਂ ਦੇ ਆਏ ਨੇ, ਸਟਾਰਟਿੰਗ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਇਹ ਸੋਚ ਕੇ ਕਿ ਉਹ ਕਾਫੀ ਜ਼ਿਆਦਾ ਜੌਬਸ ਕ੍ਰੀਏਟ ਕਰਨਗੇ, ਬਿਜ਼ਨਸ ਵਗੈਰਾ ਕਾਫੀ ਵਧੀਆ ਹੋਊਗਾ ਐਂਡ ਅਮਰੀਕਾ ਨੂੰ, they are gonna make America great again, ਇਹ ਸਲੋਗਨ ਚੱਲ ਰਿਹਾ ਸੀ। ਜਦੋਂ ਪਤਾ ਚੱਲਿਆ ਕਿ ਉਹ ਇਲੈਕਸ਼ਨ ਜਿੱਤ ਗਏ, ਤਾਂ ਸਟਾਕ ਮਾਰਕੀਟ ਵਗੈਰਾ ਕਾਫੀ ਜ਼ਿਆਦਾ ਉੱਪਰ ਚਲਾ ਗਿਆ ਸੀਗਾ। ਈਵਨ ਕਿ ਇੰਡੀਆ ਦੇ ਵਿੱਚ ਵੀ ਨਿਊਜ਼ ਸੀਗੀ ਕਿ ਜੋ ਇੰਡੀਆ ਦੇ ਵਿੱਚ ਕੰਪਨੀਜ਼ ਹੈਗੀਆਂ ਸੀਗੀਆਂ USA ਦੀਆਂ, FIIs ਕਹਿੰਦੇ ਨੇ, ਫਾਈਨੈਂਸ਼ੀਅਲ ਪਤਾ ਨਹੀਂ ਇੰਸਟੀਟਿਊਸ਼ਨ ਕੁਛ ਹੈ ਇਸ ਤਰ੍ਹਾਂ ਕਰਕੇ, ਜੋ ਵੱਡੀਆਂ ਕੰਪਨੀਜ਼ ਹੁੰਦੀਆਂ ਨੇ, ਪੈਸਾ ਲਗਾਉਂਦੀਆਂ, ਤਾਂ ਉਹਨਾਂ ਨੇ ਸਾਰਾ ਪੈਸਾ ਕੱਢ ਲਿਆ ਸੀ ਤੇ ਮਾਰਕੀਟ ਗਿਰ ਗਿਆ ਇੰਡੀਆ ਦਾ, ਤੇ ਉਹ ਪੈਸਾ ਇਹਨਾਂ ਨੇ ਵਾਪਸ ਅਮਰੀਕਾ ਦੇ ਵਿੱਚ ਲੈ ਆਈਆਂ ਕੰਪਨੀਜ਼। ਬਟ ਹੁਣ ਜਦੋਂ ਦਾ ਇਹ ਆਇਆ, ਉਸ ਤੋਂ ਬਾਅਦ ਇਸ ਨੇ ਇੱਕ ਤਰ੍ਹਾਂ ਨਾਲ ਜਿੱਦ ਜਿਹੀ ਫੜ ਰੱਖੀ ਹੈ ਕਿ ਮੈਂ ਟੈਕਸ ਲਗਾਉਣਾ ਹੈਗਾ, ਟੈਕਸ ਲਗਾਉਣਾ ਹੈਗਾ। ਤੇ ਜਦੋਂ ਵੀ ਇਹ ਬਿਆਨ ਦਿੰਦਾ ਹੈਗਾ ਤਾਂ ਮਾਰਕੀਟ ਜਿਹੜਾ ਹੈਗਾ, ਸਟਾਕ ਮਾਰਕੀਟ ਕਾਫੀ ਜ਼ਿਆਦਾ ਗਿਰ ਰਿਹਾ ਹੈਗਾ। ਐਂਡ ਲਾਸਟ 2-2.5 ਸਾਲ ਤੋਂ, 3 ਸਾਲ ਤੋਂ, ਜਿਵੇਂ ਕਿ ਰਿਸੈਸ਼ਨ ਦੀ ਆਪਾਂ ਗੱਲ ਕਰਦੇ ਹਾਂ, ਯੂਕੇ ਦੇ ਵਿੱਚ ਆ ਗਈ ਸੀ ਰਿਸੈਸ਼ਨ ਐਂਡ ਕੈਨੇਡਾ ਦੇ ਵਿੱਚ ਇਨ ਬਿਟਵੀਨ ਜਿਹਾ ਹੈਗਾ, ਮਤਲਬ ਰਿਸੈਸ਼ਨ ਆਈ ਸੀਗੀ, ਹਜੇ ਅਸਲੀ ਨਹੀਂ ਆਈ ਹੈਗੀ। ਜੌਬਸ ਘਟੀਆਂ ਜ਼ਰੂਰ ਸੀਗੀਆਂ ਬਟ ਕੰਪਲੀਟਲੀ ਖਤਮ ਨਹੀਂ ਹੋਇਆ ਸੀਗਾ। ਤੇ ਉਸ ਤੋਂ ਬਾਅਦ ਨੰਬਰ ਤੀਸਰਾ ਹੈਗਾ ਕਿ USA ਹੈਗਾ ਸੀਗਾ, ਇੱਥੇ ਵੀ ਰਿਸੈਸ਼ਨ ਆ ਗਈ ਸੀਗੀ। ਹਾਲਾਂਕਿ ਬਾਹਰਲਿਆਂ ਨੂੰ ਨਹੀਂ ਪਤਾ ਹੁੰਦਾ। ਹੁਣ ਆਪਾਂ ਜਿਵੇਂ ਪੰਜਾਬ ਦੇ ਵਿੱਚ ਵੀਡੀਓ ਦੇਖ ਰਹੇ ਹਾਂ, ਆਪਾਂ ਨੂੰ ਉੱਥੇ ਜਸਟ ਹਾਈਲਾਈਟ ਕੀਤਾ ਜਾਂਦਾ ਕਿ ਕੈਨੇਡਾ ਦੇ ਵਿੱਚ ਰਿਸੈਸ਼ਨ ਹੈਗੀ ਆ, ਕਿਉਂਕਿ ਕੈਨੇਡਾ ਦੇ ਵਿੱਚ ਲੋਕ ਆਪਣੇ ਕਾਫੀ ਜ਼ਿਆਦਾ ਜਾਂਦੇ ਨੇਗੇ ਪੰਜਾਬੀ, ਤਾਂ ਕਰਕੇ ਉਹਨਾਂ ਨੂੰ ਉੱਥੋਂ ਤੱਕ ਦਾ ਹੀ ਪਤਾ ਹੁੰਦਾ। ਅਮਰੀਕਾ ਦੇ ਵਿੱਚ ਵੀ ਹੁਣ ਅਸੀਂ ਪਹਿਲਾਂ ਜਾਂਦੇ ਸੀਗੇ ਐਂਡ ਨਾਲ ਦੇ ਫਰੈਂਡਸ ਵੀ ਹੁੰਦੇ ਨੇ, ਅੱਗੇ ਦੇ ਅੱਗੇ ਪਤਾ ਚੱਲਦਾ ਚੀਜ਼ਾਂ, ਤਾਂ ਉੱਥੇ ਵੀ ਜੋਬਸ 4-4, 5-5 ਮਹੀਨੇ ਨਹੀਂ ਮਿਲ ਰਹੀਆਂ। ਲੋਕੀ ਹਫਤੇ ਦੇ ਉਹੀ 20-20, 22-22 ਘੰਟੇ ਕੰਮ ਕਰ ਰਹੇ ਨੇ, ਤਾਂ ਸੇਮ ਸੀਗਾ। ਬਟ ਫਿਰ ਵੀ ਇੱਕ ਹੱਦ ਤੱਕ ਅਮਰੀਕਾ ਦੇ ਵਿੱਚ ਇਹਦਾ ਜ਼ਿਆਦਾ ਅਸਰ ਨਹੀਂ ਹੋਇਆ ਸੀਗਾ ਰਿਸੈਸ਼ਨ ਦਾ। ਤਾਂ ਹੁਣ ਆਪਾਂ ਮੇਨ ਪੁਆਇੰਟ ਦੇ ਉੱਤੇ ਆਉਂਦੇ ਹਾਂ ਕਿ ਜੋ ਟੈਕਸਿਸ ਲੱਗੇ ਨੇ, ਟੈਰਿਫ, ਉਹਨਾਂ ਦਾ ਕੀ ਅਸਰ ਹੋਏਗਾ। ਪਹਿਲੀ ਚੀਜ਼, ਟੈਕਸ ਕਿਸ ਤਰ੍ਹਾਂ ਹੁੰਦਾ ਗਾ?
ਹੁਣ ਜਿਵੇਂ ਅਸੀਂ ਟਰੱਕ ਲੈ ਕੇ ਜਾਂਦੇ ਸੀਗੇ ਇੱਥੋਂ ਕੈਨੇਡਾ ਤੋਂ USA, ਮੰਨ ਲਓ 1 ਲੱਖ ਡਾਲਰ ਦੀ ਜੋ ਕੀਮਤ ਹੈਗੀ ਆ, ਉਹ ਮਾਲ ਜੋ ਵੀ ਹੈਗਾ ਟਰੱਕ ਦੇ ਵਿੱਚ ਉਹ ਰੱਖਿਆ ਹੋਇਆ ਹੈਗਾ। ਹਾਲਾਂਕਿ ਉਹ ਜ਼ਿਆਦਾ ਹੁੰਦਾ, ਪਰ 1 ਲੱਖ ਡਾਲਰ ਹੀ ਮੰਨ ਕੇ ਚੱਲਦੇ ਹਾਂ। ਤਾਂ ਇੱਥੋਂ ਜਾਂਦਾ ਸੀ, ਬਾਰਡਰ ਕ੍ਰਾਸ ਕਰਦਾ ਸੀਗਾ ਅਤੇ ਉੱਥੇ ਜਾ ਕੇ ਜੋ ਵੀ ਰਿਸੀਵਰ ਸੀਗਾ, ਜਿਹਦੇ ਕੰਪਨੀ ਜਿਨ੍ਹਾਂ ਨੇ ਮੰਗਵਾਇਆ ਹੁੰਦਾ ਕੈਨੇਡਾ ਤੋਂ, ਤਾਂ ਉੱਥੇ ਛੱਡ ਆਉਂਦੇ ਸੀ, ਕੋਈ ਟੈਕਸ ਨਹੀਂ ਹੁੰਦਾ ਸੀ। ਤਾਂ ਹੁਣ ਕੀ ਹੋ ਰਿਹਾ ਕਿ ਕੈਨੇਡਾ ਤੋਂ ਅਗਰ 1 ਲੱਖ ਦਾ ਮਤਲਬ ਸਮਾਨ ਲੱਦਿਆ ਹੋਇਆ ਹੈਗਾ ਗਾ ਟਰਾਲੇ ਦੇ ਵਿੱਚ, ਤਾਂ ਉਹ 1 ਲੱਖ ਦੇ ਉੱਤੇ 25 ਡਾਲਰ ਗੌਰਮੈਂਟ ਨੂੰ ਦੇਣੇ ਪੈਣਗੇ। ਤਾਂ ਉਹ ਕੰਪਨੀ ਕੀ ਕਰੂਗੀ? 25,000 ਡਾਲਰ, ਮਤਲਬ ਲੱਖ ਪਿੱਛੇ ਗੌਰਮੈਂਟ ਨੂੰ ਪੇ ਕਰੂਗੀ, ਗੌਰਮੈਂਟ ਨੂੰ ਪ੍ਰੋਫਿਟ ਹੋ ਜਾਊਗਾ। ਅਤੇ ਉਹ ਜਿਹੜਾ ਸਮਾਨ ਹੈਗਾ 1 ਲੱਖ ਦਾ, ਉਹਨਾਂ ਨੇ ਫਿਰ ਉਹ 1 ਲੱਖ 25 ਦਾ ਕਰ ਦੇਣਾ। ਤਾਂ 1 ਲੱਖ 25 ਦਾ ਇਹ ਜੋ ਸਮਾਨ ਹੋ ਗਿਆ, ਜੋ ਲੱਖ ਦਾ ਸੀਗਾ, ਤਾਂ ਅਮਰੀਕਾ ਦੇ ਲੋਕਾਂ ਨੂੰ ਹੀ ਖਰੀਦਣਾ ਪੈਣਾ ਉਹ। ਤਾਂ ਇਸ ਦੇ ਨਾਲ ਕੀ ਹੋ ਰਿਹਾ ਕਿ ਮਹਿੰਗਾਈ ਕਾਫੀ ਜ਼ਿਆਦਾ ਹੁਣ ਵਧਣ ਵਾਲੀ ਆ। ਐਂਡ ਅਮਰੀਕਨਸ ਹੀ ਕਹਿ ਰਹੇ ਨੇ, ਉੱਥੇ ਦੀ ਜੋ ਵੀ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਹੈਗੇ ਨੇ, ਤਾਂ ਉਹ ਕਹਿੰਦੇ ਨੇ ਕਿ be ready for the inflation, super inflation. ਤਾਂ ਹੁਣ 2% ਤੇ ਹਜੇ ਜਾ ਰਹੀ ਹੈ, 4% ਤੇ ਵੀ ਹੁਣ ਜਾ ਸਕਦੀ, ਉਸ ਤੋਂ ਬਾਅਦ ਹੋਰ ਵੀ ਵਧੂਗੀ। ਤਾਂ ਇਹ ਜੋ ਵੀ ਸੀਗਾ ਡਿਸੀਜਨ ਟਰੰਪ ਦਾ, ਇਹ ਉਲਟਾ ਪੈਣ ਲੱਗ ਗਿਆ। ਇਸ ਨੇ ਦੋਨੋਂ ਦੇਸ਼ਾਂ ਦਾ, ਦੋਨਾਂ ਦਾ ਨਹੀਂ, ਤਿੰਨ ਚਾਰ ਦੇਸ਼ ਹੈਗੇ ਨੇ ਜਿਨ੍ਹਾਂ ਦਾ ਨੁਕਸਾਨ ਕਰਨਾ ਹੈਗਾ। ਅਗਰ ਇੱਥੇ ਹੁਣ ਇਹ ਟਰੰਪ ਦਾ ਇਹ ਟੈਰਿਫ ਇਸ ਤਰ੍ਹਾਂ ਹੀ ਚੱਲਦਾ ਰਿਹਾ, ਤਾਂ ਕੈਨੇਡਾ ਵਾਲੇ ਵੀ ਲਗਾਉਣਗੇ। ਤਾਂ ਜੋ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਚੀਜ਼ਾਂ ਆ ਰਹੀਆਂ ਨੇ, ਤਾਂ ਉਹ ਵੀ 25% ਮਹਿੰਗੀਆਂ ਹੋ ਜਾਣਗੀਆਂ। ਤੁਸੀਂ ਖੁਦ ਹੀ ਸੋਚੋ, ਕੋਈ ਚੀਜ਼ 100 ਡਾਲਰ ਦੀ ਹੈਗੀ ਹੈ ਤਾਂ ਉਹ 125 ਦੀ ਪਊਗੀ ਦੋਨੋਂ ਪਾਸੇ। ਇਸ ਦੇ ਨਾਲ ਮਹਿੰਗਾਈ ਇੱਥੇ ਹੁਣ ਕਾਫੀ ਵਧਣ ਵਾਲੀ ਆ। ਰਿਸੈਸ਼ਨ ਇੱਥੇ ਚੱਲ ਰਹੀ ਸੀਗੀ ਕੈਨੇਡਾ ਦੇ ਵਿੱਚ ਆਲਰੇਡੀ, USA ਦੇ ਵਿੱਚ ਜਸਟ ਸਟਾਰਟ ਜਿਹੀ ਹੋਈ ਸੀ, ਉਹਨਾਂ ਨੇ ਕੰਟਰੋਲ ਕਰ ਲਈ ਸੀਗੀ। ਬਟ ਹੁਣ ਉੱਥੋਂ ਦੇ ਬੈਂਕਸ ਵਗੈਰਾ ਜੋ ਵੀ ਹੈਗੇ ਨੇ, ਉਹ ਵੀ ਅੱਗੇ ਕਹਿ ਰਹੇ ਨੇ ਕਿ ਹੁਣ ਇਹ ਕੰਟਰੋਲ ਦੇ ਵਿੱਚ ਨਹੀਂ ਆਉਣੀ ਅਗਰ ਟਰੰਪ ਇਸੇ ਤਰ੍ਹਾਂ ਹੀ ਲੱਗਿਆ ਰਿਹਾ। ਇਹ ਅਮਰੀਕਨ ਕਹਿ ਰਹੇ ਨੇਗੇ। ਇਸ ਤੋਂ ਬਾਅਦ ਜੋ ਚੀਜ਼ਾਂ ਹੈਗੀਆਂ ਨੇ, ਜਿਵੇਂ ਕਾਰਸ ਵਗੈਰਾ ਹੋ ਗਏ, ਉਹ ਕਾਫੀ ਜ਼ਿਆਦਾ ਮਹਿੰਗੀਆਂ ਹੋਣ ਵਾਲੀਆਂ ਨੇ ਹੁਣ। ਫੋਰਡ ਦੀਆਂ ਕੁਛ ਕਾਰਾਂ ਤਾਂ ਹੋ ਵੀ ਗਈਆਂ, 10,000 ਤੋਂ 12,000 ਡਾਲਰ ਮਤਲਬ ਕੀਮਤ ਵੱਧ ਚੁੱਕੀ ਹੈ ਕਾਰਾਂ ਦੀ। ਇਸ ਦਾ ਕਾਰਨ ਇਹ ਹੈ ਕਿ ਇਸ ਤੋਂ ਪਹਿਲਾਂ ਇਹਨਾਂ ਨੇ ਸਿਸਟਮ ਕਾਫੀ ਜ਼ਿਆਦਾ ਖੁੱਲ੍ਹਾ ਛੱਡਿਆ ਹੋਇਆ ਸੀਗਾ, ਮਤਲਬ ਕੈਨੇਡਾ, ਅਮਰੀਕਾ ਅਤੇ ਮੈਕਸੀਕੋ। ਇੱਕ ਫੋਰਡ ਦੀ ਐਗਜ਼ਾਮਪਲ ਲੈ ਲਈਏ, ਫੋਰਡ ਦੇ ਪਿੱਕੇ ਵਗੈਰਾ ਹੈਗੇ ਨੇ, ਤਾਂ ਇਹ ਤਿੰਨਾਂ ਦੇਸ਼ਾਂ ਦੇ ਵਿੱਚ ਇਹਨਾਂ ਦੇ ਪਾਰਟਸ ਬਣਦੇ ਨੇ, ਮਤਲਬ ਕੁਛ ਕੁ ਆਪਣਾ ਅਮਰੀਕਾ ਦੇ ਵਿੱਚ ਬਣਦੇ ਨੇ, ਕੈਨੇਡਾ ਦੇ ਵਿੱਚ ਬਣਦੇ ਨੇ, ਕਈ ਵਾਰੀ ਅਸੈਂਬਲ ਹੁੰਦੇ ਨੇ ਜਾ ਕੇ ਮੈਕਸੀਕੋ ਦੇ ਵਿੱਚ, ਮਤਲਬ ਇਸ ਤਰ੍ਹਾਂ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਤਾਂ ਇੱਕੋ ਇੱਕ ਕਾਰ ਬਣਾਉਣ ਦੇ ਪਾਰਟਸ ਹੀ ਦੋ ਦੋ ਤਿੰਨ ਤਿੰਨ ਵਾਰੀ ਇੱਧਰ ਉੱਧਰ ਚਲੇ ਜਾਂਦੇ ਨੇ। ਕੈਨੇਡਾ ਆ ਕੇ ਫਿਰ ਬਾਰਡਰ ਕ੍ਰੋਸ ਕਰਕੇ ਉੱਥੋਂ ਕੁਛ ਪਾਰਟ ਬਣਾਏ, ਇਸ ਤਰ੍ਹਾਂ ਇਹ ਚੱਲਦਾ ਰਹਿੰਦਾ ਹੈਗਾ। ਤਾਂ ਹੁਣ ਅਗਰ ਟੈਕਸ ਲੱਗ ਰਿਹਾ ਤਾਂ ਇੱਕ ਵਾਰੀ ਉਹ ਕੈਨੇਡਾ ਆਏ ਤਾਂ 25% ਲੱਗ ਗਿਆ, ਉਹ ਪਾਰਟਸ ਦਾ ਕੁਛ ਅਸੈਂਬਲ ਕਰਕੇ ਵਾਪਿਸ ਅਮਰੀਕਾ ਭੇਜਿਆ, ਫਿਰ 25% ਲੱਗ ਗਿਆ। ਇਸ ਤਰ੍ਹਾਂ ਕਰਦੇ ਕਰਦੇ ਮਹਿੰਗਾਈ ਅਮਰੀਕਾ ਦੇ ਵਿੱਚ ਹੁਣ ਕਾਫੀ ਵਧਣ ਵਾਲੀ ਆ।
ਐਂਡ ਅਗਰ ਟਰੰਪ ਇੱਕ ਟਾਈਮ ਦੇ ਉੱਤੇ ਆ ਕੇ ਨਾ ਰੁਕਿਆ। ਉਸ ਤੋਂ ਬਾਅਦ ਕਈ ਲੋਕ ਕਹਿੰਦੇ ਨੇ ਕਿ ਚਲੋ ਇਹਦੇ ਪਿੱਛੇ ਟੈਸਲਾ ਦਾ ਜੋ ਓਨਰ ਹੈਗਾ ਇਲੋਨ ਮਸਕ, ਜੋ ਹੁਣ ਇੰਡੀਆ ਵੀ ਇਨਵੈਸਟ ਕਰ ਰਿਹਾ, ਤਾਂ ਉਹ ਹੈਗਾ ਜ਼ਰੂਰ ਉਹਦੇ ਪਿੱਛੇ। ਉਹ ਲੋਕਾਂ ਦੀ ਬਿਲਕੁਲ ਕੇਅਰ ਨਹੀਂ ਕਰਦਾ। ਉਹ ਜਿਵੇਂ ਜਿਵੇਂ ਕਹਿੰਦੇ ਨੇ ਕਿ ਟਰੰਪ ਨੂੰ ਸੁਜੈਸਟ ਕਰ ਰਿਹਾ, ਟਰੰਪ ਉਹ ਚੀਜ਼ਾਂ ਕਰ ਰਿਹਾ, ਬਟ ਅਸਲ ਦੇ ਵਿੱਚ ਇਹਦੇ ਵਿੱਚ ਅਮਰੀਕਨ ਜੋ ਲੋਕ ਨੇਗੇ, ਉਹਨਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ। ਇਹ ਸੀਗਾ ਟਰੰਪ ਦਾ ਆਉਣ ਦਾ ਨੁਕਸਾਨ ਮੇਨ ਜੋ ਹੈਗਾ। ਮਹਿੰਗਾਈ ਵਧੂਗੀ, ਦੂਜਾ ਹੈਗਾ ਟਰੇਡ ਵਾਰ ਚੱਲੂਗਾ, ਮਤਲਬ ਉਹ ਚੀਜ਼ਾਂ ਅਗਰ ਉਹ ਟੈਕਸ ਲਗਾ ਰਿਹਾ ਤਾਂ ਕੈਨੇਡਾ ਵਾਲੇ ਵੀ ਟੈਕਸ ਲਗਾ ਰਹੇ ਨੇ, ਮੈਕਸੀਕੋ ਵਾਲੇ ਵੀ ਲਗਾ ਰਹੇ ਨੇ ਅਤੇ ਚਾਈਨਾ ਵਾਲੇ ਵੀ ਅਮਰੀਕਾ ਦੇ ਉੱਤੇ ਲਗਾ ਰਹੇ ਨੇ। ਐਂਡ UK, England, France, Germany, ਸਾਰੇ ਜਿਹੜੇ 28 ਕੰਟਰੀ ਨੇਗੇ, ਉਹਨਾਂ ਦੇ ਉੱਤੇ ਟਰੰਪ ਟੈਕਸ ਲਗਾ ਰਿਹਾ। ਉਹਨਾਂ ਦੀ ਜੋ ਚੀਜ਼ਾਂ ਇੱਥੇ ਲੋਕ ਖਰੀਦਦੇ ਨੇ, ਉਹ ਮਹਿੰਗੀਆਂ ਹੋਣਗੀਆਂ। ਅਤੇ ਰਿਸਪੌਂਸ ਦੇ ਵਿੱਚ ਫਿਰ ਉਹੀ ਗੱਲ ਚਲੀ ਗਈ ਕਿ ਇੰਗਲੈਂਡ ਵਾਲੇ ਉਹ ਜੋ ਸਮਾਨ ਮੰਗਾ ਰਹੇ ਨੇ, ਉਹ ਵੀ ਟੈਕਸ ਲਗਾਉਣਗੇ ਅਤੇ ਲਗਾਉਣਾ ਸਟਾਰਟ ਵੀ ਕਰ ਦਿੱਤਾ। ਅਤੇ ਕਾਫੀ ਜ਼ਿਆਦਾ ਹੁਣ ਇਸ ਟਾਈਮ ਦੇ ਉੱਤੇ ਕਨਫਿਊਜ਼ਨ ਵਾਲੀ ਸਿਚੁਏਸ਼ਨ ਬਣ ਰਹੀ ਹੈ। ਅਤੇ ਇਹਦਾ ਪੋਜ਼ੀਟਿਵ ਅਗਰ ਕੁਝ ਦੇਖੀਏ ਤਾਂ ਹਜੇ ਤਾਂ ਕੁਝ ਪੋਜ਼ੀਟਿਵ ਨਹੀਂ ਲੱਗਦਾ, ਬਟ ਇੱਕ ਚੀਜ਼ ਹੈਗੀ ਆ ਕਿ ਜਿਵੇਂ ਇਮੀਗ੍ਰੇਸ਼ਨ ਨੂੰ ਕਾਫੀ ਜ਼ਿਆਦਾ ਪਹਿਲਾਂ ਬਲੇਮ ਕੀਤਾ ਜਾਂਦਾ ਸੀਗਾ ਕੈਨੇਡਾ ਦੇ ਵਿੱਚ, ਐਂਡ ਉਹ ਚੀਜ਼ਾਂ ਥੋੜ੍ਹੀ ਮੋਟੀਆਂ ਨਾਲ ਚੱਲਣਗੀਆਂ, ਬਟ ਹੁਣ ਫੋਕਸ ਬਿਲਕੁਲ ਹੀ ਟਰੰਪ ਦੇ ਉੱਤੇ ਹੋ ਗਿਆ। ਤਾਂ ਹੁਣ ਗੌਰਮੈਂਟਸ ਇਹ ਗੱਲਾਂ ਨਹੀਂ ਕਰਦੀਆਂ ਕਿ ਅਸੀਂ ਇਮੀਗ੍ਰੇਸ਼ਨ ਇੰਨੀ ਘਟਾਉਣੀ, ਇੰਨੀ ਘਟਾਉਣੀ ਆ। ਹਾਂ, ਉਹ ਥੋੜ੍ਹਾ ਮੋਟਾ ਪਾਰਟ ਹੈਗਾ ਸਟਿਲ, ਬਟ ਜ਼ਿਆਦਾ ਫੋਕਸ ਇਹਨਾਂ ਦਾ ਹੁਣ ਹੋ ਗਿਆ ਟਰੰਪ ਦੇ ਵੱਲ। ਇਹ ਚਾਹੁੰਦੇ ਨੇ ਕਿ ਹੁਣ ਟਰੰਪ ਹਰੇਕ ਦਿਨ ਕੁਛ ਨਾ ਕੁਛ ਕਹਿ ਦਿੰਦਾ ਗਾ, ਤਾਂ ਸਾਰਿਆਂ ਦਾ ਧਿਆਨ ਉੱਧਰ ਹੀ ਜਾ ਰਿਹਾ ਹੈਗਾ। ਐਂਡ ਕਾਰਸ ਦੀ ਗੱਲ ਹੋ ਗਈ, ਰਿਸੈਸ਼ਨ ਹੋ ਗਈ, ਫਿਰ ਲੰਬਰ ਹੋ ਗਿਆ, ਇਹ ਪੋਜ਼ੀਟਿਵ ਹੋ ਸਕਦੀ ਆ। ਹੁਣ ਕੈਨੇਡਾ ਦੇ ਅਗਰ ਲੰਬਰ, ਮਤਲਬ ਕਿ ਜੋ ਲੱਕੜੀ ਹੈਗੀ ਆ, ਉਹ ਘੱਟ ਜਾਊਗੀ USA ਦੇ ਵਿੱਚ, ਤਾਂ ਹੋ ਸਕਦਾ ਇੱਥੇ ਘਰ ਬਣਾਉਣ ਦੀ ਜੋ ਕੀਮਤ ਹੈਗੀ ਆ, ਉਹ ਥੋੜ੍ਹੀ ਜਿਹੀ ਨੀਚੇ ਆ ਜਾਵੇ। ਐਂਡ ਵੈਸੇ ਵੀ ਕੀਮਤ ਅੱਜ ਕੱਲ੍ਹ ਘੱਟ ਰਹੀਆਂ ਨੇ ਹਾਊਸਿੰਗ ਮਾਰਕੀਟ ਦੀਆਂ। ਹੋ ਸਕਦਾ ਇਹ ਜੋ ਲੰਬਰ, ਹੁਣ ਲੱਕੜੀ ਅਗਰ ਉੱਥੇ ਨਾ ਵਿਕੀ ਅਮਰੀਕਾ ਦੇ ਵਿੱਚ, ਘਾਟੇ ਦਾ ਸੌਦਾ ਹੋ ਗਿਆ ਇੰਨਾ ਪਰਸੈਂਟ ਟੈਕਸ ਦੇ ਕੇ, ਤਾਂ ਉਹਨਾਂ ਨੇ ਓਬਵੀਅਸ ਹੀ ਗੱਲ ਆ ਕਿ ਕੈਨੇਡਾ ਦੇ ਵਿੱਚ ਹੀ ਉਹ ਜੋ ਹੈਗੀ ਆ ਲੱਕੜੀ ਜਾਂ ਲੰਬਰ, ਉਹ ਵੇਚਣੀ ਹੈਗੀ ਆ, ਅਤੇ ਇਹਦੇ ਨਾਲ ਘਰਾਂ ਦੀ ਕੀਮਤ ਵੀ ਸਹੀ ਹੋ ਸਕਦੀ ਆ। ਬਟ ਕਾਫੀ ਚੀਜ਼ਾਂ ਉੱਪਰ ਨੀਚੇ ਹੁਣ ਹੋਣਗੀਆਂ। ਦੇਖਦੇ ਹਾਂ ਕਿ ਟਰੰਪ ਕਦੋਂ ਤੱਕ ਇਹ ਚੀਜ਼ਾਂ ਕੰਟੀਨਿਊ ਕਰਦਾ ਹੈਗਾ ਜਾਂ ਫਿਰ ਉਹ ਕਿਸੇ ਤਰ੍ਹਾਂ ਨਾਲ ਸੰਭਲਣ ਦੀ ਵੀ ਟਰਾਈ ਕਰਦਾ ਹੈਗਾ, ਕਿਉਂਕਿ ਇਹ ਟਾਈਮ ਦੇ ਉੱਤੇ ਉਹਨੇ ਇੰਡੀਆ ਨਾਲ ਵੀ ਵਿਗਾੜ ਰੱਖੀ ਹੈ, ਕੈਨੇਡਾ ਨਾਲ ਵੀ, ਮੈਕਸੀਕੋ ਨਾਲ ਵੀ, ਅਤੇ UK, England ਉਹਨਾਂ ਨੂੰ ਤਾਂ ਕੁਛ ਮੰਨਦਾ ਹੀ ਨਹੀਂ ਹੈਗਾ। ਫਰਾਂਸ ਹੋ ਗਿਆ ਅਤੇ ਯੂਕਰੇਨ ਨਾਲ ਵੀ ਬਿਲਕੁਲ ਵਿਗਾੜ ਰੱਖੀ ਆ ਅਤੇ ਚਾਈਨਾ ਨਾਲ ਵੀ ਵਿਗਾੜ ਰੱਖੀ ਆ। ਤਾਂ ਇਸ ਟਾਈਮ ਦੇ ਉੱਤੇ ਇੱਕ ਵੀ ਕੰਟਰੀ ਉਹ ਨਹੀਂ ਹੈਗਾ ਜੋ ਅਮਰੀਕਾ ਦੇ ਸਾਥ ਦੇ ਸਕੇ। ਐਂਡ ਇਸ ਤੋਂ ਬਾਅਦ ਆ ਗਿਆ ਕਿ ਇੱਕ ਭਰੋਸੇਯੋਗਤਾ ਹੈਗੀ ਆ, ਉਹ ਵੀ ਅਮਰੀਕਾ ਦੀ ਆਲਮੋਸਟ ਖਤਮ ਹੁੰਦੀ ਜਾ ਰਹੀ ਹੈ।
ਫੋਰ ਐਗਜ਼ਾਮਪਲ, ਇਹ ਟਰੰਪ ਆਏ, 2017-18 ਦੀ ਗੱਲ ਆ, ਤੇ ਉਸ ਟਾਈਮ ਤੇ ਇਹਨਾਂ ਨੇ ਬਿਜ਼ਨਸ ਡੀਲ ਕੀਤੀ ਸੀ ਕੈਨੇਡਾ ਦੇ ਨਾਲ ਤੇ ਮੈਕਸੀਕੋ ਦੇ ਨਾਲ। ਟ੍ਰੇਡ ਕਾਫੀ ਜ਼ਿਆਦਾ ਸਮੂਥ ਹੋ ਗਿਆ ਸੀਗਾ। ਉਹਦੇ ਉੱਤੇ ਸਾਈਨ ਵੀ ਟਰੰਪ ਦੇ ਹੈਗੇ ਨੇ। ਉਹਨੇ ਕਿਹਾ ਸੀ ਕਿ ਮੈਂ ਐਗਰੀਮੈਂਟ ਕਰ ਦਾਂਗਾ, ਤੇ ਹੁਣ ਜਦੋਂ ਉਹ ਦੁਬਾਰਾ ਆਇਆ, ਹੁਣ ਉਹਨੇ ਉਹ ਐਗਰੀਮੈਂਟ ਤੋੜ ਦਿੱਤਾ। ਤਾਂ ਇਹਦੇ ਨਾਲ ਜਿਹੜੇ ਹੋਰ ਕੰਟਰੀ ਹੈਗੇ ਨੇ, ਛੋਟੇ-ਮੋਟੇ ਕੰਟਰੀ ਵੀ, ਉਹ ਵੀ ਸੋਚ ਰਹੇ ਨੇ ਕਿ ਹੁਣ ਅਮਰੀਕਾ ਦੇ ਸਾਈਨ ਕੀਤੀਆਂ ਹੋਈਆਂ ਚੀਜ਼ਾਂ ਵੀ ਮਤਲਬ ਇੰਨੀਆਂ ਜ਼ਿਆਦਾ ਇੱਕ ਪ੍ਰੋਮਿਸਿੰਗ ਨਹੀਂ ਰਹੀਆਂ ਹੈਗੀਆਂ। ਅਗਰ ਉਹ ਕੰਟਰੈਕਟ ਵੀ ਕਰਦਾ ਅਮਰੀਕਾ ਕਿਸੇ ਨਾਲ, ਤਾਂ ਉਹ ਚੀਜ਼ ਦੀ ਵੀ ਭਰੋਸੇਯੋਗਤਾ ਹੁਣ ਨਹੀਂ ਰਹੀ। ਇਹ ਨਹੀਂ ਪਤਾ ਚੱਲਦਾ ਕਿ ਟਰੰਪ ਅਗਲੇ ਸਾਲ ਆ ਕੇ ਖੁਦ ਹੀ ਮੁੱਕਰ ਜਾਵੇ। ਤਾਂ ਇਹ ਸੀਗਾ ਟਰੰਪ ਦਾ ਕੀ ਅਸਰ ਹੋਣ ਵਾਲਾ ਹੈਗਾ ਅਮਰੀਕਾ ਦੇ ਵਿੱਚ ਜਾਂ ਫਿਰ ਕੈਨੇਡਾ ਦੇ ਵਿੱਚ ਜਾਂ ਫਿਰ ਹੋਰ ਯੂਰੋਪੀਅਨ ਕੰਟਰੀਜ਼ ਦੇ ਵਿੱਚ। ਇਹ ਮੇਰਾ ਪਰਸਨਲ ਵਿਊ ਸੀਗਾ। You may agree or not, but most of the things are agreeable. ਤੇ ਇਹੀ ਸੀਗਾ। ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਮੈਂ ਹੋਰ ਵੀ ਵੀਡੀਓਜ਼ ਬਣਾਉਂਦਾ ਰਹਾਂ। Thank you so much.